ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਅੱਜ ਦੀਆਂ ਖਬਰਾਂ ਦੇ ਵਿੱਚ ਆਪ ਜੀ ਨੂੰ ਦੱਸ ਦਈਏ ਕਿ ਵੀ ਆਮ ਆਦਮੀ ਪਾਰਟੀ, ਜਿਸ ਨੇ ਕਿ ਬਹੁਤ ਵੱਡਾ ਉਲਟਫੇਰ ਕੀਤਾ ਹੈ ਲੁਧਿਆਣਾ ਦੇ ਵਿੱਚ, ਲੁਧਿਆਣਾ ਪੱਛਮੀ ਸੀਟ ਤੋਂ ਉੱਪਰ ਜੋ ਬੜੀ ਜ਼ਬਰਦਸਤ ਜੋ ਜਿੱਤ ਪ੍ਰਾਪਤ ਕੀਤੀ ਹੈ। ਹਾਲੇ ਉਸ ਜਸ਼ਨ ਦੀਆਂ ਖੁਸ਼ੀਆਂ ਸਮਾਪਤ ਹੀ ਨਹੀਂ ਸੀ ਹੋਈਆਂ ਕਿ ਇੱਕ ਹੋਰ ਇਹ ਵੱਡੀ ਪ੍ਰਾਪਤੀ ਜੋ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਜੁੜ ਚੁੱਕੀ ਹੈ। ਖਰੜ ਦੀ ਜੋ ਨਗਰ ਕੌਂਸਲ ਹੈਗੀ ਆ, ਉਹ ਨਗਰ ਕੌਂਸਲ ਦੇ ਉੱਪਰ ਹੁਣ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਚੁੱਕਿਆ। ਜੀ ਹਾਂ, ਆਪ ਜੀ ਨੂੰ ਦੱਸ ਦਈਏ ਕਿ ਵੀ ਪਿਛਲੇ ਕਈ ਮਹੀਨਿਆਂ ਤੋਂ ਜੋ ਰੇੜਕਾ ਚੱਲਿਆ ਆ ਰਿਹਾ ਸੀਗਾ ਪ੍ਰਧਾਨਗੀ ਦਾ, ਉਹ ਪ੍ਰਧਾਨਗੀ ਦਾ ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪ੍ਰਧਾਨ ਸੀਗੀ, ਉਹਨੂੰ ਸ਼੍ਰੀਮਤੀ ਜਸਵਿੰਦਰ ਕੌਰ ਲੌਂਗੀਆ ਨੂੰ, ਉਹਨਾਂ ਨੂੰ ਉਤਾਰ ਦਿੱਤਾ ਗਿਆ ਹੈ ਤੇ ਜੋ 27 ਮੈਂਬਰਾਂ ਦੀ ਜੋ ਇਹ ਇੱਕ ਕਮੇਟੀ ਸੀ, ਤਾਂ ਇਸ ਦੇ ਵਿੱਚ ਬੜਾ ਉਲਟਫੇਰ ਕਰਦੇ ਹੋਏ ਬੀਬਾ ਗਗਨ ਅਨਮੋਲ ਮਾਨ ਨੇ ਉਹ ਕਰ ਵਿਖਾਇਆ ਜੋ ਇੱਕ ਅਸੰਭਵ ਜਾਪਦਾ ਸੀਗਾ। ਤੇ ਜੋ 27 ਮੈਂਬਰਾਂ ਦੀ ਜੋ ਕਮੇਟੀ ਸੀਗੀ, ਜੋ 27 ਐਮਸੀਆਂ ਤੋਂ ਕਮੇਟੀ ਬਣੀ ਸੀਗੀ, ਤਾਂ ਉਸ ਦੇ ਵਿੱਚ ਜੋ 26 ਮੈਂਬਰ ਸੀਗੇ, ਤਾਂ 26 ਮੈਂਬਰਾਂ ਨੇ ਅੱਜ ਅੰਜੂ ਚੰਦਰਾ ਦੇ ਹੱਕ ਵਿੱਚ ਹੱਥ ਖੜੇ ਕਰਕੇ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਹੈਗਾ। ਤੇ ਇੱਕ ਬਹੁਤ ਵੱਡੀ ਇਹ ਪ੍ਰਾਪਤੀ ਹੈ ਤੇ ਜੋ ਕਿ ਅਗਲੇ ਸਾਲ ਜੋ ਫਰਵਰੀ ਦੇ ਵਿੱਚ ਜੋ ਇਲੈਕਸ਼ਨ ਹੋਣ ਜਾ ਰਹੇ ਆ, ਉਸ ਨੂੰ ਲੈ ਕੇ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਕਿ ਵੀ ਉਹ ਆਮ ਆਦਮੀ ਪਾਰਟੀ ਆ, ਉਹ ਜ਼ਮੀਨੀ ਪੱਧਰ ਤੋਂ ਲੈ ਕੇ ਰਾਜ ਸਭਾ ਤੱਕ ਬਿਲਕੁਲ ਮਜ਼ਬੂਤੀ ਦੇ ਨਾਲ ਚੱਲ ਰਹੀ ਹੈ ਤੇ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਬੋਲਬਾਲਾ ਹੈ। ਤੇ ਜਦੋਂ ਅਨੂ ਚੰਦਰਾ ਜੀ ਪ੍ਰਧਾਨ ਬਣਦੇ ਆ ਤਾਂ ਬੀਬਾ ਗਗਨ ਅਨਮੋਲ ਮਾਨ, ਜੋ ਕਿ ਸਾਬਕਾ ਕੈਬਨਿਟ ਮਿਨਿਸਟਰ ਵੀ ਰਹੇ ਆ ਇਲਾਕੇ ਦੇ ਵਿੱਚ, ਖਰੜ ਹਲਕੇ ਤੋਂ MLA ਨੇ, ਉਹਨਾਂ ਨੇ ਆਪਣੀ ਸਾਸੂ ਮਾਂ ਦੇ ਨਾਲ ਖੂਬ ਭੰਗੜਾ ਵੀ ਪਾਇਆ। ਸਿਲਮ ਸੋਹੀ ਜੋ ਕਿ ਉਹਨਾਂ ਦੇ ਸਾਸੂ ਮਾਂ ਹੈ, ਉਹਨਾਂ ਦੇ ਨਾਲ ਅਨੂ ਚੰਦਰਾ ਜੀ ਤੇ ਹੋਰ ਮੈਂਬਰਾਂ ਦੇ ਨਾਲ ਪੂਰੇ ਉਹ ਖੁਸ਼ ਨਜ਼ਰ ਆਏ ਤੇ ਪੂਰੇ ਭੰਗੜੇ ਪਾਏ। ਜਿੱਥੇ ਲੱਡੂ ਵੰਡੇ ਗਏ, ਉੱਥੇ ਭੰਗੜੇ ਵੀ ਪਾਏ ਗਏ ਢੋਲ ਦੀ ਥਾਪ ਦੇ ਉੱਪਰ ਤੇ ਆਮ ਆਦਮੀ ਪਾਰਟੀ ਦਾ ਡੰਕਾ ਜੋ ਪੰਜਾਬ ਦੇ ਵਿੱਚ ਸੁਣਾਈ ਦੇ ਰਿਹਾ। ਸੁਣਦੇ ਹਾਂ ਕੀ ਕਹਿੰਦੇ ਬੀਬਾ ਗਗਨ ਅਨਮੋਲ ਮਾਨ ਅਤੇ ਨਵਨਿਯੁਕਤ ਪ੍ਰਧਾਨ ਅਨੂ ਚੰਦਰਾ ਜੀ।
ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ, ਮੁੱਖ ਮੰਤਰੀ ਸਾਹਿਬ
ਥੋੜਾ ਆਵਾਜ਼ ਉੱਚੀ ਕਰ। ਯਾਰ, ਇੱਕ ਮਿੰਟ ਯਾਰ।
ਮਾਨ ਜੀ, MLA
ਉਹਨੂੰ ਕਹੋ ਯਾਰ, ਚੁੱਪ ਕਰ। ਉਹ ਭਾਈ ਚੁੱਪ ਕਰ ਯਾਰ।
ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿਹੜੀ
ਮੈਡਮ, ਬਹੁਤ ਚੈਲੰਜ ਆਣੇ ਆ ਤੁਹਾਨੂੰ ਕੁਰਸੀ, ਸਮਾਂ ਥੋੜਾ ਹੈ ਜੀ, ਕੀ ਕਹਿਣਾ ਚਾਹੋਗੇ? ਕੰਮ ਬਹੁਤ ਪਏ ਨੇ ਜੀ।
ਦੇਖੋ, ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ। ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ।
ਮੈਮ, ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ, ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ?
ਦੇਖੋ, ਹੁਣ ਸ਼ੁਰੂ ਅੱਜ ਜਿਹੜਾ ਦਿਨ ਅੱਜ ਸ਼ੁਰੂਆਤ ਹੋਈ ਹੈ।
ਮੈਮ, ਇੱਕ ਵਿਕਟਰੀ, ਮੈਮ।
ਐਮਸੀ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ। ਮੈਂ ਖੁਸ਼ੀ ਦੀ ਗੱਲ ਦੱਸਦੀ ਹਾਂ, ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ, ਕਿ ਅੱਜ ਉੱਥੇ 26 ਜਣੇ ਮੌਜੂਦ ਸੀ, 26 ਦੇ 26 ਬੰਦੇ ਨੇ ਵੋਟ ਪਾ ਕੇ ਪ੍ਰਧਾਨ।
ਆਮ ਆਦਮੀ ਪਾਰਟੀ।
ਜਿਹੜੀ ਇਹ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ। ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ ਹੈ। ਅਸੀਂ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ, ਸੋ ਸਾਰਿਆਂ ਨੇ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ, ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਆ। ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ, ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ। ਅੱਜ ਤੇ ਕਮਾਲ ਹੀ ਕਰ ਦਿੱਤੀ। 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ, ਉਹਨਾਂ ਨੇ ਅੰਜੂ ਚੰਦਰ ਜੀ ਨੂੰ ਜਿੱਤਿਆ। ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ, ਉਹ ਨਿਯੁਕਤ ਕੀਤੀ ਹੈ। ਮੈਂ ਆਮ ਆਦਮੀ ਪਾਰਟੀ, ਸਾਡੀ ਸਮੁੱਚੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ, ਸੀਐਮ ਸਾਹਿਬ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਮੈਂ ਪੂਰੀ ਟੀਮ, ਪਾਰਟੀ ਨੂੰ ਵਧਾਈ ਦਿੰਦੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ, ਜਿੱਥੇ ਅਸੀਂ ਨਾ ਸਿਰਫ ਕੋਈ ਮੁਕਾਬਲਾ ਕੀਤਾ, ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ। ਵਾਰਡ ਨੰਬਰ 16 ਤੋਂ ਅੰਜੂ ਚੰਦਰ ਜੀ, ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪ੍ਰਗਟਾਈ ਹੈ। ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਦੀ ਹਾਂ।
ਮੈਡਮ, ਸਮਾਂ ਥੋੜਾ ਹੈ ਜੀ, ਸਮਾਂ ਥੋੜਾ ਹੈ ਜੀ। ਪ੍ਰਧਾਨ ਜਿਹੜੇ ਬਣਾਤੇ ਨੇ, ਕੰਮ ਬਹੁਤ ਨੇ ਖਰੜ ਦੇ, ਕੀ ਕਹਿਣਾ ਚਾਹੋਗੇ ਜੀ?
ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ। ਜਿੰਨਾ ਪ੍ਰਧਾਨਾਂ, ਜਿੰਨਾ ਸਾਡੇ ਐਮਸੀ ਸਾਹਿਬਾਨ ਸਾਰੇ ਹੀ ਪ੍ਰਧਾਨ ਨੇ, ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ, ਮਾਣ ਜਤਾਇਆ, ਜਿੰਨਾ ਲੋਕਾਂ ਨੇ ਪਹਿਲਾਂ ਹੀ MLA ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ। ਹੁਣ ਹੌਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ MLA ਵੀ ਤੁਹਾਡਾ ਹੈ ਤੇ ਹੁਣ ਐਮਸੀ ਵੀ ਜਿਹੜੇ ਪ੍ਰਧਾਨ ਵੀ ਨੇ ਕਮੇਟੀ ਦੇ, ਉਹ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ। ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ। ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ। ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉੱਤੇ ਹੱਥ ਰੱਖੂਗਾ, ਉਹ ਕੰਮ ਹੋਣਾ ਸ਼ੁਰੂ ਹੋ
ਹਾਈ ਕੋਰਟ ਨੇ ਨਕਸ਼ੇ ਬੰਦ ਕੀਤੇ ਹੋਏ 23/9 ਤੱਕ, ਕੀ ਕਹੋਗੇ ਖਰੜ ਦੇ ਡਿਵੈਲਪਮੈਂਟ ਕਿੱਦਾਂ ਹੋਏਗੀ?
ਦੇਖੋ, ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ, ਇਹ ਨਕਸ਼ੇ ਬੰਦ ਕਰਨ ਨਾਲ ਸਫਰ ਹੁੰਦੇ ਨੇ, ਇਮੋਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ। ਕੁਝ ਲੋਕ ਗਲਤ ਹੁੰਦੇ ਆ, ਬਹੁਤ ਸਾਰੇ ਸਹੀ ਵੀ ਹੁੰਦੇ ਨੇ। ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆ 'ਚ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲਿਆ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ। ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਿਵੈਲਪਮੈਂਟ ਆ, ਉਹ ਖਰੜ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਹਾਂ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਵੇ।
ਹਾਂ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਅੱਜ ਪ੍ਰਧਾਨ ਦੀ ਕੁਰਸੀ ਮੁੜ ਤੋਂ
ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ, ਮੁੱਖ ਮੰਤਰੀ ਸਾਹਿਬ
ਥੋੜਾ ਆਵਾਜ਼ ਉੱਚੀ ਕਰ। ਯਾਰ, ਇੱਕ ਮਿੰਟ ਯਾਰ।
ਮਾਨ ਜੀ,
ਉਹਨੂੰ ਕਹੋ ਯਾਰ ਚੁੱਪ ਕਰ। ਉਹ ਭਾਈ ਚੁੱਪ ਕਰ ਯਾਰ।
ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿਹੜੀ
ਮੈਡਮ, ਬਹੁਤ ਚੈਲੰਜ ਆਣੇ ਆ ਤੁਹਾਨੂੰ ਕੁਰਸੀ, ਸਮਾਂ ਥੋੜਾ ਹੈ ਜੀ, ਕੀ ਕਹਿਣਾ ਚਾਹੋਗੇ? ਕੰਮ ਬਹੁਤ ਪਏ ਨੇ ਜੀ।
ਦੇਖੋ, ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ। ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ।
ਮੈਮ, ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ, ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ?
ਦੇਖੋ, ਹੁਣ ਸ਼ੁਰੂ ਅੱਜ ਜਿਹੜਾ ਦਿਨ ਅੱਜ ਸ਼ੁਰੂਆਤ ਹੋਈ ਹੈ।
ਮੈਮ, ਇੱਕ ਵਿਕਟਰੀ ਮੈਮ।
ਉਹ ਨਹੀਂ, ਮੈਂ ਚੱਲਦਾ ਨਹੀਂ। ਉਹ ਮੈਂ ਪਲੀਜ਼।
ਅੱਜ ਪ੍ਰਧਾਨ ਦੀ ਜਿਹੜੀ ਚੋਣ ਹੋਈ ਹੈ, ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਬਣੇ ਹੋ ਖਰੜ ਦੇ, ਕੀ ਕਹੋਗੇ ਜੀ?
ਹਾਂਜੀ, ਅੱਜ ਮੈਂ ਪ੍ਰਧਾਨ ਦੇ ਅਹੁਦੇ ਤੇ ਮੈਨੂੰ ਨਿਵਾਜਿਆ ਗਿਆ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਜੀ ਤੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ MLA ਮੈਡਮ ਅਨਮੋਲ ਗਗਨ ਸੋਹੀ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਆਪਣੇ ਜਿਹੜੇ ਸਪੋਰਟਰ ਹੈ, ਆਪਣੇ ਪਾਰਟੀ ਦੇ ਵਰਕਰਸ ਸਾਰੇ ਜਿਨ੍ਹਾਂ ਨੇ ਸਪੋਰਟ ਕੀਤੀ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਕਰਕੇ ਮੇਰੇ ਤੇ ਮੈਨੂੰ ਵੋਟ ਪਾਈ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਆਪਣੇ ਵਾਰਡ ਦੇ ਸਾਰੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਵੋਟਾਂ 'ਚ ਐਮਸੀ ਬਣਾਇਆ ਤੇ ਮੈਂ ਅੱਜ ਇਸ ਮੁਕਾਮ ਤੇ ਹਾਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹੁਣ ਕਹੀਏ ਵੀ ਵਿਧਾਇਕ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਆ ਤੇ ਪ੍ਰਧਾਨ ਵੀ ਹੁਣ ਆਮ ਆਦਮੀ ਪਾਰਟੀ ਦੇ ਆ, ਹੁਣ ਸ਼ਹਿਰ ਨਿਵਾਸੀਆਂ ਨੂੰ ਕਾਫੀ ਆਸ ਹੈ ਕਿ ਜਿਹੜੇ ਵਿਕਾਸ ਹੋਵੇਗਾ ਜੋ ਲੰਮੇ ਸਮੇਂ ਤੋਂ ਰੁਕਿਆ ਹੋਇਆ ਸੀ।
ਹਾਂਜੀ, ਹੁਣ।